ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਭਾਈ ਬਲੌਗ 'ਚ ਸਾਰਿਆਂ ਦਾ ਅੱਜ ਦੇ।
ਸਤਿ ਸ੍ਰੀ ਅਕਾਲ ਜੀ।
ਬਾਕੀ ਕੱਖ ਵੱਢਣ ਆਏ ਹੋਏ ਆ ਬੂਟਿਆਂ 'ਚ, ਸਾਲੇ ਕਾਹੇ ਦੇ ਕੱਖ ਨਹੀਂ ਹੈਗੇ ਬੂਟਿਆਂ 'ਚ, ਕੋਈ ਕੱਤਾ ਨਹੀਂ ਕੱਖਾਂ ਦਾ।
ਕੱਖ ਵੀ ਕਾਹਦੇ ਸਾਲੇ ਬੂਟਿਆਂ 'ਚ ਹੈ ਕਾਹਦੇ ਕੱਖ ਇਕੱਠਾ ਕਰਨ ਵਾਲਾ ਕੰਮ ਹੈ ਸਾਲਾ, ਇਕੱਠਾ ਕਰਨ ਵਾਲਾ ਕੰਮ ਹੈ ਡੱਕਾ ਡੱਕਾ ਹੋ।
ਪੰਗਾ ਹੀ ਲਿਆ ਵਾ ਬੀਜ ਕੇ।
ਪਰ ਇੱਕ ਫਾਇਦਾ ਹੋ ਗਿਆ, ਨਹੀਂ ਵੱਢਣੇ ਵੀ ਨਹੀਂ ਵੀ ਜੀ ਕਰਨਾ।
ਹੂੰ, ਜਿਹੜੀ ਆ ਸਫਾਈ ਹੋ ਗਈ।
ਜਿਹੜੇ ਆਹ ਗੱਭੇ ਫਾਂਟ ਹੋਣੀ ਜਿਹੜੀ ਬਚੀ ਵੀ ਹੈ, ਠੀਕ ਹੈ।
ਹੂੰ
ਅੱਗ ਆਹ ਸਪਰੇਅ ਵੱਜ ਗਈ, ਸਾਰਾ ਹੀ ਕੱਖ ਦਾ ਅੰਤ ਨਹੀਂ ਪੈਣੀ ਦੀ ਜਗ੍ਹਾ 'ਚ।
ਹੂੰ
ਆਪਾਂ ਨੇ ਕੀ ਫਾਂਟੇ ਦਿੱਤੀ ਰੂਟਾਵੀਟਰ ਦੀ।
ਹੂੰ
ਹੋ ਹੁਣ ਆਹ ਕੱਖ ਦੀ ਸਪਰੇਅ ਹੋਈ ਵੀ ਮੰਨ ਕੇ ਚੱਲ ਚਾਰ ਸੌ ਦੀ ਸੀਸੀ ਆ ਉਹ,
ਹੂੰ ਵਧੀਆ ਰਹਿ ਗਏ।
ਦੋ ਕਿੱਲਿਆਂ 'ਚ ਹੋ ਗਈ ਹੈ ਕਿ ਨਹੀਂ?
ਹੂੰ ਨਾਲੇ ਬੂਟੇ ਬੂਟਿਆਂ ਦੀਆਂ ਜੜ੍ਹਾਂ ਸਾਫ਼ ਹੋ ਗਈਆਂ।
ਦੋ ਕਿੱਲੇ ਬੂਟਿਆਂ ਦੇ ਇਹ, ਨਾਲੇ ਬੂਟਿਆਂ 'ਚ ਜੜਾ ਸਾਫ ਹੋ ਗਿਆ। ਰੇ ਪਾਣੀ ਜਿੱਕਣਾ ਮਰਜ਼ੀ ਸਿੱਟਦੇ। ਇੱਕ ਬਾਈ ਦਾ ਫੋਨ ਆਇਆ ਇੱਦਾਂ ਤੇ ਮੈਨੂੰ ਕਹਿੰਦਾ ਬਾਈ ਗੁੱਡਣ ਨਹੀਂ ਦਿੰਦਾ ਮੀਂਹ ਬੂਟੇ, ਆ ਬੂਟੇ ਨਹੀਂ ਗੁੱਡਣ ਦਿੰਦਾ।
ਹੋਰ
ਕਹਿੰਦਾ ਕਹਿੰਦਾ ਕੱਖ ਆ ਬਹੁਤ।
ਹੂੰ
ਮੈਂ ਕਿਹਾ ਲੋੜੇ ਨਹੀਂ, ਮੈਂ ਕਿਹਾ ਤੂੰ ਭਈਏ ਰੱਖਦੇ ਫਿਰੂੰਗਾ, ਦੋ ਤਿੰਨ ਭਈਏ ਰੱਖੂੰਗਾ। ਮੈਂ ਕਿਹਾ ਸਪਰੇਅ ਮਾਰਦੇ ਥੋੜੇ ਸਾਫ਼ ਹੋ ਜਾਣੇ, ਜਿੱਕਣਾ ਮਰਜ਼ੀ ਤੇ ਮੈਂ ਡਾਇਆ ਸਿੱਟਦੇ, ਰੀਜੈਂਟ ਸਿੱਟਦੇ, ਜਿਹੜਾ ਕੋਈ ਮਰਜ਼ੀ ਸਿੱਟਦੇ, ਹੈ ਕਿ ਨਹੀਂ?
ਸਪਰੇਅ ਕਰ ਦੂੰਗਾ। ਹੂੰ ਪਹਿਲਾਂ ਗਿਰਨੇ ਤੇ ਹੁਣ ਤਾਂ ਲੰਘ ਚੱਲੀ ਬਰਸਾਤ ਬਸ।
ਬੂਟਿਆਂ 'ਚ ਨਾ ਨਾ ਹੁਣ ਵੀ ਠੀਕ ਆ ਯਾਰ
ਆ ਦੇਖ ਤੂੰ ਬੂਟਾ ਕਿਹੋ ਜਿਹਾ ਹੋਇਆ ਵਾ ਆਹ।
ਬੂਟੇ ਤਾਂ ਗਾਹਾਂ ਦੇਖੀ, ਉੱਥੇ ਆ ਕੇ ਤੈਨੂੰ ਦਿਖਾਵਾਂ। ਉਰੇ ਆ ਆ ਦੇਖ ਹੁਣ, ਆਹ ਬੂਟਾ ਚੌਵੀ ਤੋਂ ਉੱਪਰ ਹੈ, ਆਹ ਬੂਟਾ ਹੈ ਕਿ ਨਹੀਂ?
ਬੂਟੇ ਤਾਂ ਸੋਹਣੇ ਹੋ ਗਏ ਇਹ। ਹੂੰ ਹੋ ਜਾਣ। ਹੂੰ ਵਿੱਚ ਮਾੜੇ ਵੀ ਆ, ਤਕੜੇ ਵੀ ਆ।
ਆ ਚੌਵੀ ਤੋਂ ਉੱਪਰ ਹੈ। ਆ ਬੂਟੇ ਸਾਰੇ ਚੌਵੀ ਤੋਂ ਉੱਪਰ ਆ, ਸਾਰੇ ਚੌਵੀ ਤੋਂ ਉੱਪਰ। ਮੂਹਰੇ ਦਾ ਹੁਣ ਮਾੜੇ ਮੋਟੇ ਤਾਂ ਹੁੰਦੇ ਹੀ ਆ ਯਾਰ, ਹੈ ਕਿ ਨਹੀਂ?
ਆ ਜਾ ਆ ਜਾ ਚੱਲੀਏ, ਤੂੰ ਕੱਖ ਵੱਢ, ਹਨੇਰਾ ਹੋ ਜਾਣਾ। ਕੱਖ ਵੱਢ ਕੇ ਚੱਲੀਏ।
ਹਨੇਰਾ ਤਾਂ ਪਹਿਲਾਂ ਹੀ ਹੋ ਜਾਂਦਾ ਉਰੇ, ਉਰੇ ਤਾਂ ਹਨੇਰਾ ਪਹਿਲਾਂ ਹੀ ਹੋ ਜਾਂਦਾ ਬੂਟਿਆਂ ਮਾ ਤਾਂ, ਹੈ ਕਿ ਨਹੀਂ?
ਹੂੰ ਹੂੰ
ਮੱਛਰ ਦਾ ਕੰਤਾ ਉਰੇ ਇੱਥੇ ਨੂੰ ਪੰਦਰਾਂ ਮਿੰਟ ਵੱਢੂਗਾ, ਉਹਦੇ ਬਾਅਦ ਮੱਛਰ ਮੱਛਰ ਆਵੇ। ਹੋ ਬਾ ਹੋਈਆਂ ਬਈ ਐ
ਬਸ ਦੋ ਭਰੀਆਂ ਲੈ ਚੱਲ, ਬਹੁਤ ਹੈ।
ਸਾਲਾ। ਮੈਂ ਤਾਂ ਐਂ ਵੀ ਸੁੱਕਾ ਹੋਊਗਾ, ਆ ਮੀਂਹ ਪੈ ਲਿਆ, ਮੈਂ ਕਹਿੰਦਾ ਰਿਸ਼ਤੇਦਾਰੀ 'ਚ ਇੱਥੇ ਵੀ ਕਿਣੀਆਂ ਪੈ ਗਈਆਂ ਸਵੇਰੋਂ, ਉਹਦੇ ਕਰਕੇ ਗਿੱਲਾ ਹੋ ਗਿਆ।
ਸਵੇਰੇ ਪੈ ਲਿਆ ਮੀਂਹ।
ਇੱਕ ਹੋਰ ਆ ਇੱਥੇ ਸਾਲਾ ਜਿੱਥੇ ਛਾਪੜ ਹੋਇਆ ਪਿਆ, ਇੱਥੇ ਰੇਤਾ ਦਿਖਦਾ ਹੈ ਨਾ, ਜਿੱਥੇ ਬਾਜਰਾ ਖੜਾ ਉੱਥੇ ਛਾਪੜ ਨਹੀਂ ਹੁੰਦਾ ਹੈਗਾ, ਕਿਣੀ ਗਿਰ ਕੇ ਉੱਥੇ ਸਾਲਾ ਬਣਾਇਆ ਪਿਆ, ਉਹ ਸਾਲਾ ਜੁੱਤੀ ਨੂੰ ਲੱਗਦਾ।
ਹੂੰ ਹੂੰ ਗਿੱਲਾ ਹੈ ਨਾ ਉਹ
ਹਾਂ
ਤਾਂ, ਗੰਨੇ ਵੱਲ ਗੇੜਾ ਮਾਰ ਕੇ ਆਉਂਦੇ ਆ।
ਗੰਨੇ ਵੀ ਦੇਖ ਕੇ ਜਾ ਨਹੀਂ ਹੋਇਆ ਇਹ ਤਾਂ, ਹੋਰ ਪਾਸੇ ਘੁੰਮੇ ਤੇ ਪਹਾੜ ਨਹੀਂ ਜਾ ਹੋਇਆ ਹਨਾ।
ਹੂੰ ਹੋਰ ਹੋਰ
ਨਾਲੇ ਮਰੂਦ ਦੇਖੀਏ ਵੀ ਪੱਕਿਆ ਕੋਈ ਕਿ ਪੱਕ ਗਏ ਹੁਣ, ਕੱਚੇ ਗੱਦਰ ਜਿਹੇ ਹੋਏ ਹੋਣੇ ਨਾ।
ਹੂੰ ਸਫਾਈ ਕਰੀਏ ਉਹਦੀ ਵੀ ਇੱਕ ਅੱਧੇ ਦਿਨ ਮਾ ਹੁਣ।
ਉੱਥੇ ਸਪਰੇਅ ਹੋਣੀ, ਸਫਾਈ ਹੋਣੀ, ਸਪਰੇਅ ਹੋਣੀ ਆ ਬਸ, ਹੋਰ ਕੁਝ ਨਹੀਂ ਹੋਣਾ।
ਹੂੰ ਆਹੋ
ਹੋ ਉਹ ਵੀ ਥੋੜੀ ਧੁੱਪ ਮਾ ਹੋਣੀ, ਧੁੱਪ ਨਿਕਲਦੀ ਨਹੀਂ, ਹੈ ਕਿ ਨਹੀਂ?
ਬਸ ਦਸ ਕੁ ਦਿਨ ਹੋਰ ਹੈ ਇਹਦੇ, ਦਸ ਕੁ ਦਿਨ ਹੋਰ ਹੈ।
ਹਾਂ ਪ੍ਰਸਾਦ ਦੇ ਕੋਈ ਪਤਾ ਨਹੀਂ ਹਲੇ।
ਹੂੰ ਸੰਗਰਾਂਦ ਤੱਕ ਹੀ ਹੁੰਦਾ ਜ਼ਿਆਦਾ।
ਅੱਗੇ ਕਹਿੰਦੇ ਹੁੰਦੇ ਤੇ ਨੌਵੀਂ ਦੇ ਢੋਲ ਵੱਜੇ ਮੀਂਹ ਵੱਜੇ, ਢੋਲ ਵੱਜ ਗਏ ਮੀਂਹ ਆਉਣ ਲੱਗ ਗਏ ਪਰਸੋਂ ਚੌਥੇ ਦੀ।
ਹਲੇ ਵੱਜੇ ਤਾਂ ਨਹੀਂ ਹੈਗੇ।
ਹੁਣ ਤਾਂ ਸਾਲਾ ਉਲਟ ਕੰਮ ਹੋਇਆ ਪਿਆ। ਅੱਗੇ ਕਹਿੰਦੇ ਕਹਿੰਦੇ ਜੇ ਢੋਲ ਵੱਜ ਗਿਆ ਨੌਵੀਂ ਵਾਲਾ ਵੀ ਨੌਵੀਂ ਦੇ ਢੋਲ ਜਿਹੜਾ ਮੰਗ ਰਿਹਾ ਇਹ ਵੀ ਮੀਂਹ ਭੱਜ ਜਾਂਦੇ ਆ ਢੋਲ ਵੱਜੇ ਤੇ।
ਹੂੰ।
ਹੁਣ ਸਾਲਾ ਉਲਟ ਕੰਮ ਹੋਇਆ, ਇੱਧਰ ਢੋਲ ਵੱਜਣ ਲੱਗ ਗਿਆ, ਉੱਧਰ ਮੀਂਹ ਆਉਣ ਲੱਗ ਗਿਆ।
ਭੱਜਣਾ ਦੋ ਦਿਨ ਤੱਕ ਮੀਂਹ ਨੇ ਵੀ ਹੁਣ।
ਹੈ ਹਾਂ ਲਿਆਉਣੀ ਤਾਂ ਗਾਹਾਂ ਦੇ ਦੀ, ਮੈਂ ਕਿਹਾ ਇੱਥੇ ਨੇੜੇ ਸਾਰ ਦਾ, ਇੱਥੇ ਜਾਂ ਖੁਸ਼ਕ ਜਾ ਗਾਹਾਂ ਤੇ ਪੈਰ ਕੱਢਦਾ ਹੋਣਾ ਹੋ।
ਪੈਣਾ ਹੀ ਇਹਨੇ ਵੀ। ਹੂੰ ਹੂੰ।
ਇੱਥੇ ਫੇਰ ਮਾੜਾ ਜਿਹਾ ਖੁਸ਼ਕ ਜਾਏ।
ਚਲੋ ਚੱਲੀਏ ਫਿਰ ਦੇਖ ਕੇ ਵੱਢ ਕੇ ਉੱਧਰ ਨੂੰ।
ਚੱਲ ਦੇਖ ਕੇ ਆਈਏ ਉੱਥੇ ਵੀ ਚਿੱਕਣਾ ਕੰਮ ਗਿਰਿਆ ਪਤਾ ਨਹੀਂ ਪਰਲੇ ਪਾਸੇ ਗਏ ਨੀ ਤੂੰ ਹਨਾ, ਉੱਧਰ ਤਾਂ ਨਹੀਂ ਗਏ ਆਪਾਂ ਮੀਂਹ ਹਵਾ ਦੇ ਬਾਅਦ।
ਉਰਲੀ ਸਾਈਡ ਗਿਆ ਤਾਂ ਉਹਨਾਂ ਠੀਕ ਆ।
ਚੱਲ ਛੱਡ ਪਰਾਂ ਫਤੇਰਾ ਫਿਰ ਮਾਰ ਆਉਂਦਾ ਗੇੜਾ ਜਾ। ਪੰਮਾ ਤਾਂ ਲੱਗ ਗਿਆ ਬਣਾਉਣ ਦੋ ਵੀ ਵਾਰ ਆਪਣੇ ਕਿਆ ਤਰੀਕ ਨੂੰ ਬਣਾਉਣਾ ਫੇਰ
ਬੰਨ ਤਾਂ ਬੰਨੂਗੇ ਹਲੇ ਖੜਾ ਠੀਕ ਆ ਗੰਨਾ ਆਪਣਾ।
ਹੈ
ਉਹਨਾਂ ਤੇ ਮਿੱਟੀ ਨਹੀਂ ਨਾ ਲੱਗੀ, ਸਟਰੈਂਚਲ ਦੂਆ ਬੀਜਿਆ ਵਾ ਉਹਨਾਂ ਨੇ।
ਕਿਹੜਾ ਅਸਾਂ ਦੂਆ ਹੋ ਪਿਆਜਾ ਕਰਕੇ ਕਿਤੇ ਮਿੱਟੀ ਦਾ ਲਾ ਦਿੰਦੇ ਨਾ ਫੇਰ ਨਹੀਂ ਤਾਂ ਗਿਰਨਾ ਹਨਾ, ਫੇਰ ਨਹੀਂ ਤਾਂ ਗਿਰਦਾ।
ਹੂੰ, ਉਹਨੂੰ ਮਿੱਟੀ ਨਹੀਂ ਲੱਗੀ ਹੈਗੀ, ਉਹ ਗਿਰ ਗਿਆ ਹੁਣ। ਹੂੰ। ਚੱਲ ਚੱਲੀਏ।
ਚੱਲ ਲੱਦ।
ਨਾ ਤੂੰ ਦੇ ਦਿੰਦੇ ਇਹਨਾਂ ਨੂੰ ਬਾਲਣ,
ਸਤਿ ਸ੍ਰੀ ਅਕਾਲ ਜੀ। ਆ ਰੇੜੀ ਤੇ ਮੇਰੀ ਉਹ ਆ।
ਤੂੰ ਕਹਿੰਦਾ ਮਤਲਬ ਤੂੰ ਚੋਰੀ ਕਰਨ ਭੇਜੇ ਨੇ ਬਾਲਣੇ ਤਾਂ ਅਸੀਂ ਆ ਗਏ ਟਾਈਮ ਪਰ।
ਤੈਂ ਵੀ ਦੇਖ।
ਤੇ ਮੈਂ ਕਾਹਨੂੰ ਭੇਜੇ ਆ?
ਆ ਪੁੱਛ ਕਿਹਨੇ ਭੇਜਿਆ?
ਇਹ ਤਾਂ ਆਪਣੀ ਮਰਜ਼ੀ ਨਾਲ ਆਏ ਆ ਇਹ।
ਕਿਹਨੇ ਭੇਜਿਆ ਮਾਮੂ? ਹਾਂ
ਪੰਚਾਇਤ ਹੋਣੀ ਪੰਚਾਇਤ।
ਆ ਦੱਲੀ ਦੀ ਮੋਟਰ 'ਤੇ ਭਾਈ ਭਈਏ ਬੈਠੇ ਆ, ਦੱਲੀ ਦੀ ਮੋਟਰ 'ਤੇ ਭਈਏ ਬੈਠੇ ਆ।
ਬਾਲਣ ਉਰੇ ਤੇ ਚੱਕਦੇ।
ਪੰਮੇ ਨੇ ਰੇੜੀ ਦਿੱਤੀ ਆ, ਚੋਰੀ ਕਰਨ ਲੱਗੇ ਬਾਲਣ ਜਾਨੂੰ ਅਸੀਂ ਆਏ ਆ। ਹਾਂ
ਪੱਕੇ ਬੰਦੇ ਕਿਆ ਹਾਲ ਹੈ ਜੀ? ਇਹਦਾ ਪੱਕੇ ਬੰਦੇ ਸਾਡੇ।
ਮਾਮੂ ਨੂੰ ਬੋਲਦਾ ਨਹੀਂ ਅੱਜ, ਢਿੱਲਾ ਕੋਲ
हाँ,
ਉਹ ਨਹੀਂ ਚੱਕਣਾ, ਉਹ ਨਹੀਂ ਸਾਡਾ ਸਾਡਾ ਹੋਰ ਗੱਲ ਪਾ ਲਈ ਉਹਨਾਂ ਦਾ, ਉਹ ਆਪਣਾ ਨਹੀਂ ਹੈਗਾ ਉਹ।
अपना नहीं है वो।
ਹੂੰ, ਇੱਥੇ ਲੱਦ ਲਾ ਥੋੜੀ ਜਿਹੀਆਂ ਹੋਰ ਬਾਈ।
मैं सत्य का लगा।
ਹੁਣ ਤੇਰੇ ਸਾਹਮਣੇ ਤੂੰ ਵੀ ਉਰੇ ਖੜਾ ਏ, ਠੀਕ ਆ।
ਹੁਣ ਅਸੀਂ ਬਾਲਣ ਨਹੀਂ ਦੇਣਾ ਇਹਨਾਂ ਨੂੰ ਗੰਨੇ ਹਾਂ।
ਹੁਣ ਗੰਨੇ ਦੀ ਛਲਾਈ ਵਾਲਾ ਬਾਲਣ ਟਰਾਲੀ ਭਰਾਤੀ।
ਉਹ ਜੱਗਾ ਆ ਗਿਆ ਗਵਾ ਉੱਧਰ,
ਐਡਵਾਂਸ ਹੋ ਗਿਆ।
ਹਾਂ,
ਉਹ ਬਿੱਦਰ ਆ ਗਿਆ। ਆ ਵੀਡੀਓ ਦੇਖ ਲੈ ਸਾਹਮਣੇ ਰੱਖਣੀ ਹੁਣ।
ਹੋ ਅੱਗੇ।
ਤਾਂ ਕਹਿ ਹੁਣ ਦੁਬਾਰੇ ਵੀ ਗੰਨੇ 'ਚ ਬਾਲਣ ਨਹੀਂ ਲੈਣਾ।
ਕਿੱਥੇ ਮੈਂ ਕਹਿ ਗੰਨੇ ਨੂੰ ਬਾਲਣ ਲੈਣਾ ਮੈਂ
हम लोग जाएंगे कहाँ?
ਹੈ।
ਹਾਂ, ਦੇਖ ਲਾ।
ਪਹਿਲਾਂ ਕਿਆ ਕਹਿੰਦਾ ਤਾ? ਕਹਿੰਦਾ ਗੰਨੇ ਵਾਲਾ ਬਾਲਣ ਲੈ ਚੱਲੇ ਬਸ ਅਸੀਂ।
ਰਾਸ਼ਨ ਫੂਕਣਾ ਕਾ
ਆ ਦੇਖ ਲੈ
ਜਿਹੜਾ ਬੋਲਣਾ
ਉਹ ਬੱਸ ਕਰੋ ਹੁਣ, ਬਹੁਤ ਆ।
ਯਾਰ, ਹੁਣ ਮੈਨੂੰ ਕੈਮਰਾ ਲਾਉਣਾ ਪੈਣਾ। ਮੈਂ ਕਹੀ ਬਾਲਣ ਕਾਹਦੇ ਕੱਢੀ ਜਾਂਦਾ ਉਰੇ, ਬਾਲਣ ਕਾਹਦੇ ਕੱਢੀ ਜਾਂਦਾ
ਗਿੱਲੇ,
ਉਹ ਇਹ ਤਾਂ ਅੱਜੇ ਆਏ ਆ।
जब आया हूँ जब भाई, भाई को फोन कर
ਇਹਦੇ ਗਿੱਲੇ ਕਰਕੇ ਐ ਨਹੀਂ
ਫੋਨ ਕਰਦਾ ਤਾਂ ਸਵੇਰੇ ਵੀ ਫੋਨ ਕਰਦਾ ਤਾ।
सवेरे भी फोन किए और शाम को भी ये थे आते, मैं पहले फोन
ਆ ਬਿੱਦਰ ਬਿੱਦਰ ਉੱਥੇ ਹੀ ਲਾਈਨ ਲੱਗੀ ਵੀ ਦੇਖ ਲਾ ਉੱਥੇ ਆ ਬਾਲਣ ਦੀ ਇੰਨੀ
ਮੈਂ ਤਾਂ ਆਪ ਦੇਖਦਾ ਯਾਰ ਬਾਲਣ ਜਾਂਦਾ ਕਿੱਥੇ ਮੇਰਾ, ਸਾਰੀ ਫੂਕਤਾ
ਆਪੇ ਲੈ ਗਏ,
ਪਤਾ ਨਹੀਂ ਕਿੱਥੇ ਗਿਆ ਸਾਲਾ, ਇਹਦਾ ਕੋਈ ਡੱਕਾ ਵੀ ਨਹੀਂ ਲੱਗਦਾ
ਹੈ।
ਆਪੇ ਲੱਦ ਲੈ ਗਏ।
ਨੂੰ।
ਨਾ ਨਾ, ਇਹ ਤਾਂ ਨਹੀਂ ਲੈ ਕੇ ਗਏ, ਇਹ ਨਹੀਂ ਲੈ ਕੇ ਗਏ। ਇੱਥੇ ਕੁੱਕੜੀ ਵਾਲਿਆਂ ਨੇ ਨਹੀਂ ਛੱਡਿਆ ਇਹ। ਆ ਦੇਖ ਢੇਰੀਆਂ ਦੇਖ ਲੈ ਕਿੰਨੀਆਂ, ਕੋਲੀ ਕੋਲਾ ਦਾ ਪਿਆ ਥੱਲੇ।
ਕਿੱਥੇ ਕੱਚੇ ਕੋਲ ਦੀ ਭੱਠੀ ਦੇ ਲਾਲੀ ਦੱਲੀ ਬਾਰਡਰ ਪਰ
ना वहाँ का खाली चल रहा है।
ਅਈਦਾ ਮਖੌਲ ਕਰਦੇ ਆ ਬਈ, ਮਖੌਲ ਕਰਦੇ ਆ
ਲੈ
ਦੋ ਹੋਰ ਆ ਗਏ।
ਮਖੌਲ। ਮਾਰ ਲੈ ਨੇਰੀ ਆ ਗਈ ਅੱਜ।
ਹੂੰ।
ਪੰਜ ਵਧਾਈਆਂ ਖੱਬਲ ਦੇ ਇਹਨੂੰ,
ਗਿਰਦੀਆਂ ਜਾਣੀਆਂ ਹੁਣ
ਕਾਦੀਆਂ
ਖੱਬਲ ਦੇ ਇਹਨੂੰ ਆ ਸਾਨੂੰ ਜਦੇ ਫੜਾਉਂਦਾ।
ਇਹਦਾ ਭਾਈ ਬਾਹਰ ਗਿਆ।
ਬਾਈ। ਠੰਡੇ ਦਾ ਠੰਡਾ ਦਾ ਪੀਣਾ ਅਸੀਂ।
ਇਹਦੇ ਬਾਹਰਲੇ ਮੁਲਕ ਨੂੰ ਗਏ, ਇਹਦਾ ਭਾਈ ਬਾਹਰ ਨੂੰ ਗਿਆ।
ਹੈਂ, ਭਾਈ ਨਹੀਂ ਗਿਆ।
ਨਾ ਬਾਈ, ਇਹ ਤਾਂ ਬਣਦੀ ਆ,
ਬਣਦੀ ਆ ਬਾਈ,
ਆਂਦੀ ਐ।
ਆਉਂਦੀ ਆ ਬਾਈ।
ਖੱਬਲ ਦਾ ਵਾਹ ਵਧੀਆ ਹੈ।
ਵਧਾਈਆਂ ਹੋ ਗਈਆਂ ਭਾਈ ਪੰਚ।
ਵਧਾਈਆਂ ਤੁਹਾਨੂੰ ਵੀ।
ਇਹ ਛੇਤੀ ਨੂੰ ਸਰਦਾ ਬੱਬਲ, ਇਹ ਖੱਪਲ ਸਾਲਾ ਹਿਲਣਾ ਨਾ ਛੇਤੀ ਉੱਚਾ ਜਾਂਦਾ ਇਹ।
ਵਧੀਆ ਭਾਈ, ਕਾਮਯਾਬ ਹੋਵੇ ਬੰਦਾ ਕਿ ਨਹੀਂ?
ਹੋਰ ਵਧੀਆ।
ਵਧੀਆ, ਆਪਣਾ ਮਿਹਨਤ ਟਿਕਾਣੇ ਲੱਗ ਗਿਆ।
ਵਧੀਆ ਹੈ, ਇਹ ਹੈਗਾ ਉਹ ਇੱਕ ਧਾਨ ਲਾਉਣੇ ਨੂੰ।
अब हो गए हैं कितना बोल
ਗੇਟ ਤੇ ਨਹੀਂ ਜਾਣਾ।
चला मामा
ਚਲੋ ਮਾਮਾ।
ਇਹਨਾਂ ਦਾ ਮਸੀ ਖੜਾ ਛੁੱਟਿਆ ਪ੍ਰਗਟ ਉੱਥੇ ਤੇ।
बना मामा
ਮੈਂ ਕਿਹਾ ਮਸੀ ਖੜਾ ਛੁੱਟਿਆ ਇਹਨਾਂ ਦਾ। ਪੀਪੀ ਲਿਆਉਣ ਤੇ ਪੰਜ ਲੀਟਰ ਦੀ ਐ ਘਮਾਏ ਤੇ ਵੀ ਪਾਣੀ ਸਿਰੇ ਲੱਗ ਗਿਆ ਕਿ ਪੈਰਾਂ ਪੈਰਾਂ 'ਚ ਉੱਥੇ ਭਈਆਂ ਦੇ ਪੈਰ ਪੈਰ ਤੇ।
ਹੁਣ ਉਤਰਨਾ ਹੀ ਨਹੀਂ ਆਉਂਦਾ।
ਹੁਣ ਉਹ ਨਹੀਂ ਸੁੱਕਦਾ ਹੈਗਾ, ਪੁੱਛ ਲੈ।
ਹੁਣ ਤਾਂ ਕਹਿੰਦਾ ਜਦ ਸਿਰੇ ਡੋਲ ਵੀ ਨਹੀਂ ਦਿਖਦੀ
ਹੁਣ ਡੁੱਬੇ ਪਿਆ, ਸੁੱਕਦਾ ਹੀ ਨਹੀਂ।
ਹੁਣ ਸਾਲਾ ਸੁੱਕਦਾ ਹੀ ਨਹੀਂ।
ਤਾਂ ਲੋਕ ਹੀ ਨਹੀਂ ਆ।
ਮੈਂ ਰੇ ਪਾਣੀ ਕਿੱਧਰ ਨੂੰ ਪਾਈਏ ਇਹ?
ਬਾਹਰੇ ਹੁਣ ਕਿਹਾ ਬਾਹਰ ਨਿਕਲਣ ਲੱਗਿਆ ਉਹ।
ਵੱਟਾਂ ਦੇ ਉੱਪਰ ਤਾਂ ਟਪਾਇਆ ਨੇ।
ਉਹ ਕੁਝ ਨਹੀਂ ਹੁੰਦਾ, ਉਹਦਾ ਬੱਚੇ ਬਹਿੰਦੇ ਜਦੀ ਉਹ ਨਹੀਂ
ਇਹ ਸਾਲਾ ਕਿੱਥੇ ਨੂੰ ਚੱਲਿਆ?
ਉਹ ਕਿਹੜੇ ਚੱਲਦਾ, ਉਹਦਾ ਖੜਾ ਪਾਣੀ, ਉਹ ਤਾਂ
ਜਾਂਦਾ ਬਾਹਰ, ਖੜਾ
ਅੱਧੇ ਘੰਟੇ
ਚੱਲਦੇ
ਹੋ ਸਾਲਾ ਚੱਲਦਾ।
ਬਾਅਦ।
ਪਾਣੀ 'ਚ ਹੁੰਦਾ,
ਠੀਕ ਆ ਹੁਣ।
ਉਹ ਤਾਂ ਚੱਲਦੇ ਪਾਣੀ 'ਚ ਹੁੰਦਾ ਜ਼ਿਆਦਾ। ਖੜੇ ਪਾਣੀ ਦਾ ਕੀ ਚੱਕਰ ਆ?
ਟੈਸਟ ਨਾ ਉਹ ਕਰਾ ਲੈਣਾ ਜਿਹੜਾ ਇਨਫੈਕਸ਼ਨ ਵਾਲੇ ਨਾ।
ਟਰੈਕਟਰ ਵਾਲੇ ਨੂੰ ਚੱਲਣਾ ਬਾਈ। ਹੋਰ
ਆ ਦੇਖ ਲਾ, ਉਧਰ ਬੰਨ ਲਿਆ ਉਹਨਾਂ ਨੇ ਆਪਣਾ ਇਹਨੇ।
ਇਹਦੇ ਚ
ਪਾਲੇ ਰੱਸੇ ਗੰਨੇ ਗੱਡੀ। ਹੁਣ ਮੇਰੀ ਉਹ
ਅਸਲ ਇਹਦੇ ਕਹਿਣ ਦੀ ਲੋੜ ਹੀ ਨਹੀਂ ਦੇਣੀ।
ਗੰਨੇ ਦੀ ਟਰਾਲੀ ਫੂਕ
ਮੇਰੀ ਸੁਣ ਗੱਲ ਹੁਣ, ਗੰਨੇ 'ਚ ਕੋਈ ਨਹੀਂ ਮਿਲਣਾ ਪੈ ਗੰਨੇ ਮਾ ਕੋਈ ਨਹੀਂ ਮਿਲਣੀ, ਤੁਹਾਨੂੰ ਦੱਸਤੀ ਗੱਲ ਹੁਣ।
ना बाल कलर नहीं दीजिए।
ਠੀਕ ਹੈ, ਇੱਕ ਰੇੜੀ ਚਾਹੇ ਹੁਣੀ ਹੋਰ ਭਰ ਲੈ ਜਾਓ, ਗੰਨੇ ਮਾ ਨਾ ਆਇਓ।
ਆ ਰੇੜੀ ਛੱਡ ਜੀ ਨਾਲੇ
ਠੀਕ ਨਹੀਂ ਗੱਲ?
आपको ले आएंगे, अभी जाते हैं गिरा के आएंगे।
ਚਾਹ ਨੂੰ ਪੰਮੇ ਦੇ ਪਾਠੇ ਸਾਰੇ ਹੀ ਗੱਟਾਂ ਇਕੱਠੀਆਂ ਕਰ ਲਿਓ।
सरदार के पास बाला नहीं है,
ਉਹ ਬਾਲਣ ਹੈਗਾ ਉਹਦਾ ਜਿਹੜਾ ਪੂਲੇ ਪੱਟਣੇ ਉਹਨੇ, ਉਹ ਬਟਾਉਣੇ ਉਹਨੇ ਅੱਠ ਲੱਖ ਦੇ ਹੁਣ।
मुक गया।
ਹੈ।
ਪੰਮਾ ਘਰ ਆ ਗਿਆ ਵਾ, ਮੋਟੀਆਂ ਮੋਟੀਆਂ ਖਲ ਪਾੜਾਂ ਆਈਆਂ ਪੰਮੇ ਦੇ ਲਈ ਦਾਦੀ ਟਰਾਲੀ ਕਰਾ ਕੇ ਲੈ ਕੇ ਟਰਾਲੀ ਦੇ ਮੋਟੀਆਂ ਮੋਟੀਆਂ ਵਾ ਥੱਲੇ ਦੱਬ ਲਓ ਬਸ, ਪਤਾ ਹੀ ਨਾ ਲੱਗਣ ਦਿਓ।
ਵੇਲਾ ਆਪ ਹੇਰਾ ਫੇਰੀ ਕਰਦਾ, ਨੌ ਮੇਰਾ ਲੈਂਦਾ।
ਹੈ
ਹੇਰਾ ਫੇਰੀ ਆਪ ਕਰਦੇ ਆ।
ਇੱਕਣਾ ਹੀ ਹੈ।
ਹਾਂ ਦੇਖਿਆ ਹੈਗਾ, ਇੱਕ ਨਾ ਹੇਰਾ ਫੇਰੀ ਕਰੀਦੀ ਆ।
ਆਓ ਫਿਰ ਤੂੰ ਹੁਣ ਮੇਰੀ ਗੱਲ ਸੁਣ ਲੈ।
ਪਤਾ ਨਹੀਂ
ਦੱਸ
ਇਹਦੀ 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 ਰੇੜੀ ਆ ਬਾਈ।
ਕੱਚ ਕਰ ਗਏ ਦੱਬਲ
ਮੈਨੂੰ ਪੁੱਛਿਆ, ਕਹਿੰਦੇ ਰੇੜੀ ਚਾਹੀਦੀ ਆ।
ਮੇਰੀ ਗੱਲ ਸੁਣ ਲੈ, ਕੇਸ ਹੋਣਾ ਗੱਡੀ ਵਾਲੇ ਪਰ।
ਲਾ ਦੇ ਆਲੂ ਵਿੱਚ ਬਾਡੀ ਦੇ ਜਿਓ ਮੈਨੂੰ।
ਠੀਕ ਨੀ ਗੱਲ? ਡਰਾਈਵਰ ਦਾ ਉਹਨੂੰ ਛੱਡ ਕੇ ਨਾ ਜਿਹੜਾ ਰੇੜੀ ਦਾ ਲੈਣੀ ਆ।
ਵਾਢੀ ਵਾਢੀ ਤੁਹਾਡੀ।
थोड़ा सा बालन चाहिए।
ਹਾਂ
पहले आए तो पहले उधर से शुरू किए।
ਉਹ ਬਸ ਤੇਰਾ ਕਸੂਰ ਨਹੀਂ ਬਾਈ, ਤੇਰਾ ਕਸੂਰ ਨਹੀਂ, ਕਸੂਰ ਪੰਮੇ ਦਾ, ਗੱਡੀ ਪੰਮੇ ਦੀ ਹੈ।
ਹਾਂ,
ਡਰਾਈਵਰ ਨੂੰ ਛੱਡ ਕੇ ਨਾ ਹਟ ਜਾਂਦਾ, ਗੱਡੀ ਵਾਲਾ ਫਾਦਾ। ਤੁਸੀਂ ਜਾਓ ਆਪਣਾ ਲੈ ਕੇ ਆ ਤੇ ਛੱਡ ਜਾ ਮੈਂ ਉਰੀ ਯਾਰ ਦੀ ਛੱਡ ਜਾ,
ਉਹਦੀ ਆਰਸੀ ਆ, ਰੱਖ ਲਾ ਰੱਖ ਲਾ।
ਇਹ ਲੰਬੜਦਾਰ ਕਹਿੰਦਾ ਬਾਡੀ ਜੀ ਛੱਡ ਜਿਓ ਨਾ, ਲੋਹਾ ਛੱਡ ਜਿਓ ਉੱਪਰਲੀ, ਉਹ ਵੀ ਫੂਕ ਲਓ ਵਿੱਚ।
ਛੱਡ ਦਾਂਗੇ। ਲੈ ਜਾਓ ਲੈ ਜਾਓ
ਆਹ
ਲੈ ਜਾਓ ਲੈ ਜਾਓ। ਆ ਠੀਕ ਆ ਮੈਂ ਹੁਣ ਗੰਨਾ ਹੁਣ ਸਾਫ।
ਚਾਚਾ ਦੋ ਵਾਰੀ ਆਇਆ ਮੈਂ ਉਹ ਦੋ ਵਾਰੀ ਤੁਰ ਕੇ ਜਾਇਆ,
ਗੰਨਾ ਸਾਹਿਬ, ਗੰਨੇ ਦੇ ਪਹਿਲਾਂ ਇੱਕ ਵਾਰੀ ਨਾ ਰਵੇ ਲੈ ਜਾਣਾ ਇੱਥੇ ਤੇ ਤੂੰ ਦੇਖਦਾ ਜਾਈ
ਘੁੰਮਿਆ ਦੀ ਵੇਰ
ਵਾਹ ਜੀ ਵਾਹ,
ਗੰਨਾ ਦੇ ਇੱਕ ਪਾਸੇ ਰਿਹਾ।
ਹਾਂ ਕਿਆ ਕਹਿੰਦਾ?
ਪੰਚ ਦੇਖ ਲਾ, ਉਰੇ ਤੇ ਤੁਰ ਕੇ ਜਾਇਆ ਉਰੇ ਤੋਂ
ਤੁਰ ਕੇ ਫੇਰ ਜਾਇਆ
ਘੁੰਮ ਵੀ ਆਇਆ ਸੀ ਤਾਂ।
ਕਿੱਥੇ?
ਨੈਣਾ ਦੇਵੀ।
ਤੁਰ ਕੇ।
ਦੋ ਵਾਰੀ ਫਿਰ ਯਾਤਰਾ ਜਿਹੜੀ ਲੱਗੀ ਬਾਈ ਹੈ ਆਈ
ਹੋਰ ਸਹੀ ਗੱਲ ਆ।
ਤੂੰ ਮੁੱਕਰੇ ਗਿਆ, ਤੈਨੂੰ ਕੋਈ ਕੰਮ ਕਿਹਾ ਤਾਂ ਹੁਣ ਕਿਹਨੂੰ
ਨਾ। ਕਿਹਨੂੰ ਕਿਆ ਕਹਿੰਦਾ
ਇਹਨੂੰ ਕਿਹਾ ਵਾ ਠੰਡੇ ਨੂੰ ਲਾ ਦਿੰਦੇ।
ਹੈ?
ਦੇਖ ਲੈ, ਇਹ ਜੇ ਬੜੇ ਭਾਈ ਹੁੰਨੇ ਆ, ਦੇਖ ਲੈ, ਐ ਨਹੀਂ ਕਹਿੰਦਾ ਵੀ ਚੱਲ ਮੈਂ ਪਿਲਾ ਦਿੰਦਾ ਪੰਜ।
ਹਾਂ
ਨਹੀਂ, ਉਧਰ ਅਸੀਂ ਬੁਲਾਇਆ ਨਹੀਂ।
ਕਿੱਦਣ ਸਾਨੂੰ ਸਾਨੂੰ ਕਿੱਦਾਂ ਪਿਲਾਇਆ ਨਹੀਂ, ਮੂੰਹ ਨਹੀਂ ਫੂਕਿਆ
ਹਾਂ ਸਾਤੇ ਜਦੇ ਮੰਗ ਲੈਣਾ ਆਪਣੀ ਵਾਰੀ ਨੂੰ।
ਹਾਂ ਤੇ
ਉਦਣ।
ਹਾਂ ਹਾਂ,
ਮੈਂ ਕਈ ਦੱਸਦਾ ਤੂੰ ਇਹ ਹਾਂ
ਇੱਕ ਬੋਲ ਹੋ ਗਿਆ, ਇਹਦਾ ਮੂੰਹ ਮੈਂ ਦੱਸੂਗਾ ਨਾ ਨਾ ਆਉਂਗੀ ਆਉਂਗੀ ਫਿਰ ਲੰਬੜਦਾਰ ਵਾਲੀ ਗੱਲ।
ਪਾਣੀ ਦਾ ਪਾਣੀ ਦਾ ਪਾਣੀ
ਜਨਮ ਦਿਨ ਆ ਗਿਆ, ਆਪਾਂ ਹੀ ਸਾਂਝੀ ਕਰਨੀ ਆ।
ਆਈ ਫੇਰ ਸਾਡੀ ਫੋਟੋ
ਦਾ ਪੁਲਾ ਇੰਟਰ ਲੱਗਣਾ।
ਸਾਂਝੀ ਕਰਨੀ,
ਫੋਟੋ ਫੋਟੋ।
ਹਾਂ
ਉਹ ਸਾਂਝੀ ਕਰਨੀ ਆ।
ਸਾਂਝੀ ਕਰਨੀ ਕਹਿੰਦਾ।
ਸਾਂਝੀ ਕਰਨੀ
ਸਾਂਝੀ ਜਨਮ ਦਿਨ ਇਕੱਠਾ ਜੀ ਗਿਆ, ਮੈਂ ਕਿਹਾ ਨਵੇੜ ਲਈਏ ਸਾਂਝੀ ਜੀ।
ਇਹ ਪੰਮੇ ਦਾ ਵੀ ਹੈ,
ਇਹਦਾ ਛੇ ਨੂੰ ਆ, ਮੇਰਾ ਅੱਠ ਨੂੰ ਆ।
ਬਾ ਇੱਕ
ਵਿਚਾਲੇ ਰੱਖ ਲਓ ਫਿਰ, ਸੱਤ ਨੂੰ ਕਰ
ਤੇਰਾ ਕਾਹਦਾ
ਉਹੀ ਸੱਤ
ਦੋ ਇਕੱਠੇ ਇਕੱਠੇ।
ਸੱਤ ਨੂੰ ਮੈਂ ਦਸੰਬਰ ਦਸੰਬਰ ਮੈਂ ਨਾ ਤੇ ਮੈਂ ਅਸੀਂ ਕਿਹੜਾ ਕਰੀਏ ਗੱਲ ਤੇ ਦੇ ਪਤਾ ਮੈਨੂੰ।
ਤੇਰਾ ਤੂੰ ਵੀ ਗੱਲ ਕਰ ਲੈ, ਕਿਹੜੇ ਤਰੀਕ ਦੇਖਣ ਜਾਣਾ ਕਿਸੇ ਨੇ। ਸਾਥੀ ਵੈਜੂਗੀ ਜੱਗੇ ਕਿ ਨਹੀਂ? ਪਾਰਟੀ ਸਾਥੀ ਵੈਜੂਗੀ
ਸਸਤੀ ਕਰਕੇ ਤਾਂ ਦੋ ਇਕੱਠੀਆਂ ਕਰਨੇ ਨੂੰ ਫਿਰਦਾ,
ਇਕੱਠੀਆਂ ਕਰ ਲਓ ਤਾਂ ਆ ਕੇ ਯਾਰ, ਠੀਕ ਨਹੀਂ ਗੱਲ?
ਜਿਵੇਂ ਮਰਜ਼ੀ ਕਰ ਲਾ, ਮੈਂ ਤਾਂ ਸਾਰਿਆਂ ਇਕੱਲੇ ਵੀ ਕਰ ਲਓ, ਇਕੱਠੀ ਕਰ ਲਓ।
ਚਲੋ ਹੁਣ ਤਾਂ ਕਰੋ ਕੋਈ ਕੁਛ। ਸਾਡੀ ਕੀ ਲਾ ਪੰਜ ਨੂੰ ਨਹੀਂ ਕਹਿਣਾ ਅਸੀਂ,
ਹੁਣ ਤਾਂ ਪੰਜੇ ਕਰ ਸਕਦਾ।
ਹੁਣ ਤਾਂ ਗਰਮੋ ਗਰਮੀ ਚਾਚਾ ਆਇਆ ਵਿਆ, ਚਾਚੇ ਨਾਲ ਨੇ ਲੱਕੜੀਆਂ ਲਗਾਈਆਂ, ਉਹਨੇ ਖਾਲੀ ਕਰਾਇਆ, ਪਾਰਟੀ ਦੇ ਦੋ ਮੈਨੂੰ ਬਣਦੀ ਆ।
ਪੰਜ ਨੂੰ ਨਹੀਂ ਕਹਿਣਾ। ਹੁਣ ਪੰਜ ਦਾ ਹੋਇਆ ਵਾ ਖਰਚਾ, ਪੰਜ ਦਾ ਹੋਇਆ ਵਾ ਖਰਚਾ ਹੁਣ। ਹਾਂ
ਹਾਂ
ਕਹਿੰਦਾ ਅਸੀਂ ਮੈਂ ਤਾਂ ਜਗ੍ਹਾ ਖਾਲੀ ਕਰਕੇ ਦਿੱਤੀ ਆ।
ਹਾਂ ਗੱਲ ਹੀ ਕਰਕੇ ਦਿੱਤੀ, ਸਾਰੀ ਗੱਲ ਹੀ ਕਰਤੀ ਇਹ ਤਾਂ ਮਖੌਲ ਦੀ ਗੱਲ ਹੀ ਆ, ਉਹ ਥਾਈ ਪਏ ਤੇ ਉਹ ਥਾਈ ਜਿਹੜਾ ਭਈਆ
ਦੂਸਰੇ ਦੇ ਕੋ ਪੜਦੇ ਕਰਦਾ।
ਖਾਸੀਆਂ
ਆਉਂਦਾ ਇਹ ਨਹੀਂ, ਇਹ ਤਾਂ ਚੱਲ ਹੁਣ ਆਏ ਆ, ਜਿਹੜਾ ਵੀ ਆਉਂਦਾ ਏ ਉਹ ਥਾਈ ਸਾਲੀ ਚੱਕ ਕੇ ਰੱਖੀ ਆ ਉਹ ਥਾਈ।
ਨਾ ਵਧੀਆ ਕਰਦਾ ਉਹ ਠੀਕ ਆ ਕੰਮ।
ਆਹੋ
ਗਾਂ ਬੂਟੇ ਹੋਰ ਪੱਟ ਹੋ ਜਾਣੇ ਉਹਦੇ।
ਪੰਮੇ ਯਾਰ
ਹੋਰ
ਉਹ ਮੈਂ ਤਾਂ ਮੇਰੀ ਗੱਲ ਸੁਣ ਲੈ, ਚਾਦ ਬਾਲਣ ਛਾਂਗਣਾ ਹੁਣ ਦਸੰਬਰ ਵਿੱਚ ਤੇ ਪਹਿਲਾਂ ਛਾਂਗਣੇ ਆ, ਪੱਤੇ ਝੜਨ ਤੇ ਪੈਣਾ, ਉੱਥੇ ਹੀ ਮੋਟਰ ਬੁਲਾ ਦੇਣਾ, ਸਾਰਾ ਬਾਲਣ ਇਹਨਾਂ ਨੇ ਲੈ ਕੇ ਜਾਣਾ।
ਮੈਂ ਸ਼ਿਕਾਇਤ ਤੇ ਮੈਂ ਆਪਣੇ ਭਈਆਂ ਨੂੰ ਕਿਹਾ, ਮੈਂ ਕਿਹਾ ਰੱਖ ਲੋ, ਜਦ ਤੱਕ ਲੱਤਾ ਨਹੀਂ ਹੈਗਾ।
ਚਾਰ ਪੰਜ ਦਿਹਾੜੀਆਂ ਲੱਗਦੀਆਂ ਭਈਆਂ ਦੀਆਂ। ਹੂੰ
ਫਿਰ ਮੈਂ ਗੁਰਦੁਆਰੇ ਦੇ ਉਹ ਪਿੱਛੇ ਉੱਥੇ ਰੱਖਦਾ ਇਸ਼ੂ ਉਹਨਾਂ ਨੇ ਸਾਰਿਆਂ ਨੇ ਦੇਤਾ।
ਉਹ ਸਾਨੂੰ ਤਾਂ ਪਹਿਲਾਂ ਬੂਟੇ ਨੇ ਪਹੁੰਚਾਤਾ ਮਖੌਲ ਦੀ ਗੱਲ ਹੀ ਹੈ ਕਿ ਨਹੀਂ?
ਨਹੀਂ ਮੈਂ ਵੀ ਤੈਨੂੰ ਦੱਸਦਾ, ਮੈਂ ਕਿਹੜੇ ਬਾਲਣ ਦਿੰਦਾ, ਛੰਗਾ ਕੇ ਉੱਥੇ ਹੀ ਲਾ ਦੇਣਾ, ਇੱਕ ਮਹੀਨੇ 'ਚ ਸੁੱਕ ਜਾਂਦਾ।
ਬਾਲਣ ਦੀ ਮੌਜ ਹੈ ਭਈਆਂ ਨੂੰ, ਭਈਆਂ ਨੂੰ ਤਾਂ ਬਾਲਣ ਚਾਹੀਦਾ ਹੀ ਆ ਬਾਈ। ਨਹੀਂ ਪਿਛਲੇ ਇੱਕ ਸਾਲ ਅਸੀਂ ਮੁੱਲ ਲਿਆ ਕੇ ਦਿੱਤਾ ਇਹਨਾਂ ਨੂੰ, ਟਰੇਲਾ ਭਰ ਕੇ ਸਾਲਾ ਸਿੱਪ ਸਿੱਪ ਗੰਨੇ ਨੂੰ, ਹੁਣ ਸਾਲੇ ਬੂਟੇ ਪੱਟ ਹੋਈ ਜਾਂਦੀ ਹੈ।
ਹਾਂ ਇੱਕ ਮਹੀਨੇ 'ਚ ਇੱਕ ਮਹੀਨੇ 'ਚ ਸੁੱਕ ਜਾਂਦਾ। ਇਹਨਾਂ ਨੂੰ ਕਹਿਣਾ ਜਿੱਦਾਂ ਮਰਜ਼ੀ ਚੱਕ ਲਿਓ ਆਪਣਾ, ਚਾਹੇ ਸੁੱਕਿਆ ਵਾ ਚੱਕ ਲਿਓ, ਚਾਹੇ ਬਹਿਣਾ ਚੱਕ ਲਓ, ਖੇਤ 'ਚ ਲਾ ਦੇਣਾ ਉੱਥੇ ਤੇ ਆਪਣਾ, ਉੱਥੇ ਤੇ ਚੱਕ ਲਈ ਜਾਂਦੇ ਆ।
ਖੜ ਜਾ ਤੂੰ ਸਾਲ ਦੋ ਸਾਲ ਹੋਰ ਖੜ ਜਾ, ਤੇ ਇੱਥੇ ਤਾਂ ਸਿਲੰਡਰ ਵੀ ਮੰਗਣੇ ਇਹਨਾਂ ਨੇ, ਲਾਈਟ ਵੀ ਮੰਗਣੀ ਹੈ। ਵੀ ਅਸੀਂ ਨਹੀਂ ਅੱਖਾਂ 'ਚ ਧੂੰਆਂ ਪੈਂਦਾ, ਸਿਲੰਡਰ ਹੀ ਦਊਂਗਾ ਤੂੰ ਤਾਂ ਇਹਨਾਂ ਨੂੰ। ਨਾ ਠੀਕ ਹੈ,
ਦੇਖੋ ਜੀ ਇਹ ਤਾਂ ਫਿਰ ਤੇਰੇ ਨਾਲ ਵੀ ਆ, ਜੇਕਰ ਦੁਨੀਆ ਚੱਲੂਗੀ ਉਕਣਾ ਅਸੀਂ ਚੱਲ ਪੂੰਗੇ।
ਮੈਂ ਤਾਂ ਕਹਿੰਦਾ ਜੇ ਕੱਲ ਨੂੰ ਕਰਦੇ ਅੱਜ ਕਰਨ, ਮੈਂ ਤਾਂ ਅੱਜੇ ਦੇਣਾ ਸਿਲੰਡਰ ਇਹਨਾਂ ਨੂੰ।
ਜਿਹੜਾ ਤਾਂ ਗੋਬਰ ਗੈਸ ਕਿੱਥੇ ਗਏ,
ਰੋਟੀ ਪਕਾ ਕੇ ਦੇ ਦੇ,
ਰੋਟੀ ਦਿੰਦਾ ਮੈਂ ਜਿੱਦਣ ਬੋਲਾ ਪਹਿਲਾਂ ਰੋਟੀ ਦਿੰਦਾ,
ਗੋਬਰ ਗੈਸ ਦੇ ਇਹ ਹੁਣ ਤਾਂ ਨਹੀਂ ਪਾਉਂਦਾ।
ਮੈਂ ਇਹਨਾਂ ਨੂੰ ਵੀ ਦੇ ਦੇ ਦਸ ਨੂੰ।
ਪਰ ਜਾਂਦੇ ਫਿਰ ਕਿਹਦੇ ਦਿਹਾੜੀ ਬਗੈਰ ਤਾਂ ਰਾਤ ਹੀ
ਦਸ
ਹੁਣ ਇਹ ਵਿਹਲੇ ਬੈਠੇ ਆ,
ਦਸ
ਉਹ ਦਸ
ਮੇਰੀ ਗੱਲ ਸੁਣ ਲੈ, ਹੁਣ ਵਿਹਲੇ ਬੈਠੇ ਆ ਵੀ
ਚੌਥੇ ਕਹਿੰਦਾ
ਪਾਲਟੀ ਦਾ
ਉਹ ਦੇ ਦਿੰਦੇ ਆ
ਤੁਸੀਂ ਲੱਕੜੀ ਚੱਕ ਲਿਆਓਗੇ ਤੇ ਤੇ
ਉਹੀ ਗੱਲ ਦਰੀ ਪਾ ਥੋੜੀ ਸੁੱਟੀ ਵੀ
ਜੀ।
ਚੱਲ ਤਾਂ ਖਰਚਾ ਹੋਇਆ ਤਾਜ਼ਾ ਯਾਰ।
ਚੱਕ ਲਿਆ ਉੱਥੇ ਤੇ ਟੁੱਟੀ ਟੱਟੀ ਵੀ।
ਹਾਂ, ਤਾਜ਼ਾ ਤਾਜ਼ਾ ਹੋਇਆ, ਮੋਟਾ ਮੋਟਾ ਮਾਲ ਪਰ।
ਤੇਰਾ ਯਾਰ ਖਰਚੇ ਤਾਂ ਹੁੰਦੇ ਹੀ ਰਹਿੰਦੇ ਆ।
ਹੈਂ
ਨਾ ਬੰਦਾ ਟਿਕਾਣੇ ਲੱਗ ਗਿਆ
ਵਧੀਆ ਚੱਲ ਨਹੀਂ
ਕਿਹੜੀ ਕੰਟਰੀ ਗਿਆ? ਦੁਬਈ।
ਹੂੰ ਆਰੇ ਕਹਿੰਦਾ ਟਰਾਲੇ 'ਚ ਘੁੰਮਦਾ, ਮੈਂ ਘੁੰਮੀ ਜਾਣਾ, ਮੈਂ ਦਸ ਕੁ
ਨਾ ਦੁਬਈ ਗਿਆ।
ਸਟੋਰੀ ਪਾਈ ਜਾ ਕੇ, ਸਟੋਰੀ ਪਾਈ ਜਾ ਕੇ।
ਦਿਨ।
ਅੱਛਾ ਕਾਕਾ ਟਰੇਲੇ ਵੇ
ਹਾਂ,
ਨਹੀਂ ਉਹ ਦੁਕਾਨ ਪਰ ਲੱਗ ਗਿਆ, ਉੱਥੇ ਹੈਗਾ ਮਾਮਾ ਨਾ,
ਉਹ ਮ- ਉਹ ਮਾਲਕ ਭਗਵਾਨ ਦੇ ਗਿਆ ਤਾਂ
ਰਿਸ਼ਤੇਦਾਰ ਕੋਲ ਗਿਆ ਹੋਣਾ ਪਹਿਲਾਂ।
ਮਾਮਾ ਇਹਦਾ।
ਨਾ ਨਾ ਵਧੀਆ,
ਆਧਾਰ ਚੱਲਿਆ।
ਵਧੀਆ ਯਾਰ, ਕੋਈ ਭਾਈ ਆਪਣਾ ਲੱਗਾ ਟਿਕਾਣੇ।
ਵਧੀਆ ਯਾਰ ਵਧੀਆ, ਇੱਥੇ ਸਾਰਿਆਂ ਨੇ ਵੀ ਵਿਹਲੇ ਫਿਰਨਾ, ਇੱਕ ਅੱਧਾ ਬਾਹਰ।
ਨਾ ਨਾ ਵਧੀਆ ਵਧੀਆ ਯਾਰ। ਇੱਕ ਬੰਦਾ ਯਾਰ ਬਾਹਰ ਲੱਗ ਗਿਆ ਨਾ, ਦਸ ਰੁਪਏ ਬਾਹਰ ਤੇ ਆਈ ਜਾਣ, ਫੇਰ ਨਹੀਂ ਬੰਦਾ ਮਰਦਾ।
ਉਹ ਜਿਹੜੇ ਦੋ ਤਿੰਨ ਭਾਈ ਆ, ਦੋ ਤਾਂ ਬਾਹਰ ਚਾਹੀਦੇ, ਇੱਕ ਉਰੇ ਚਾਹੀਦਾ, ਇੱਕ ਅੱਧਾ ਜਾਂ ਦੋ ਉਰੇ ਚਾਹੀਦੇ, ਇੱਕ ਬਾਹਰ ਚਾਹੀਦਾ, ਤਾਂ ਹੀ ਗੱਲ ਬਣਦੀ
ਬਾਪੂ ਕਹਿੰਦਾ ਇਹ ਤਾਂ ਸਾਲਾ ਖੇਤੀ 'ਚ ਪਾਉਣਾ, ਇਹ ਨਹੀਂ ਕਹਿੰਦਾ
ਹਾਂ
ਹੈ।
ਕਾਮਯਾਬ ਪੜ੍ਹਾਈ ਨੂੰ, ਇਹ ਨਹੀਂ ਸਾਲਾ ਕਾਮਯਾਬ, ਕਹਿੰਦਾ ਇਹ ਤਾਂ ਖੇਤੀ 'ਚ ਲੋਟ ਆ ਸਾਲਾ।
ਕਿਹੜਾ
ਕਹਿੰਦਾ ਦਾਲ ਪੜਾ ਕੇ ਬਿਠਾ ਦੇਣਾ ਘਰੇ।
ਬਸ ਜਿੰਨਾ ਚ ਤੇਰੇ ਗੱਲ ਉਹਨਾਂ ਚ ਨਹੀਂ ਹੈ ਕਾਮਯਾਬ।
ਇਹ ਵੀ ਸਾਲਾ ਗੱਲ ਲੜੂ ਹੈ।
ਜਿੱਦਾਂ ਤੇਰੇ ਕੋਲ ਤੇ ਖਹਿੜਾ ਛੁੱਟ ਗਿਆ ਇਹਦਾ, ਘੋੜਿਆਂ ਤੇ
ਹਾਂ,
ਮੇਰੀ ਗੱਲ ਸੁਣ ਲੈ,
ਨਿਕਲ ਗਿਆ ਇਹ,
ਇਹਦੇ ਕੋਲ ਤਾਂ ਕਿਹੜਾ ਛੁੱਟਣਾ ਨਹੀਂ।
ਉਹ
ਮਖੌਲ ਦੀ ਗੱਲ ਨੀ, ਜਿੱਦਣ ਘੋੜਿਆਂ ਚੋਂ ਨਿਕਲ ਗਿਆ
ਮੈਂ ਕਿਹੜੇ ਹੱਥ 'ਚ ਫੜਿਆ
ਘੋੜੇ
ਮੇਰੀ ਗੱਲ ਸੁਣ ਲੈ,
ਲੈ
ਘੋੜੇ ਤੇ ਰੱਖ ਕੇ ਦੇਣਾ ਉਹਨੂੰ, ਫਾਰਮ ਬਣਾ ਕੇ ਦੇਣਾ ਘੋੜਿਆਂ ਦਾ।
ਹੈਲੋ ਮੇਰੀ ਗੱਲ ਸੁਣ, ਇਹ ਵੀ ਗੱਲ ਲੜੂ ਹੈ, ਉਹ ਖੜਾ
ਨਾ ਦੇਖ ਲੈ।
ਕਹਿ ਦਸ ਘੋੜੇ ਰੱਖ ਕੇ ਦੇਣੇ ਇਹਨੂੰ।
ਹੈ ਗੱਲ ਲੜੂ ਹੈ, ਕੰਮ ਤਾਂ ਇਹਦਾ ਦੂਆ ਭਾਈ ਕਰਦਾ ਜਿਹੜਾ ਥੱਲੇ ਨੂੰ ਬੱਟੀਆਂ 'ਚ ਪਾ ਕੇ ਰੱਖਦਾ।
ਹਾਂ,
ਓਏ
ਧੋਨੀ
ਤੋ ਦੋਨੀ ਦਾ ਮੈਂ ਉਹਦਾ ਨਾਂ ਨਹੀਂ ਜਾਣਦਾ, ਦੋ ਨੂੰ ਜਾਣਦਾ
ਹਾਂ
ਧੋਨੀ ਧੋਨੀ
ਮੈਂ।
ਹਾਂ,
ਧੋਨੀ
ਉਹ ਕੰਮ ਆ ਉਹਨੂੰ ਥੋੜੇ ਇਹ ਦੋ ਹੀ
ਬਾਈ ਉਹੀ ਕਰਦਾ ਸਿੰਗਲ ਨੂੰ।
ਰਾਤ ਦੇ
ਨਹੀਂ ਗਿਣਦੇ, ਇਹ ਦੋ ਹੀ ਨਹੀਂ ਗਿਣਦਾ ਨਾ ਜਿਹੜਾ ਬਾਹਰ ਨੂੰ ਉਹ ਗਿਣਦਾ ਨਾ ਹੀ ਗਿਣਦਾ,
ਹਾਂ,
ਉਹ
ਕੱਖ ਵੀ ਉਹੀ ਲਿਆਉਂਦਾ।
ਕੰਮ ਉਹ ਬਹੁਤ ਕਰਦਾ
ਕੰਮ ਕਰਦਾ, ਇਹਦਾ ਦੋਏ ਘੋੜੇ ਦੀ ਲਿੱਦ ਚੱਕਣ ਨੂੰ ਆ।
ਉਹ ਕੱਖ ਵੀ ਲਿਆਉਂਦਾ, ਕੱਖ ਵੀ ਲਿਆਉਂਦਾ,
ਹੈ।
ਲਿੱਤ ਨੂੰ ਬਹੁਤ ਪੈਂਦਾ ਪੰਮਾ।
ਕੱਖ ਵੀ ਵੜਦਾ।
ਹਾਂ,
ਤਕਲੀਫ ਆ,
ਤਾਂ ਕਿਆ
ਅਰ ਫਾਲਤੂ ਬੋਲਦਾ ਨਹੀਂ
ਉਹ ਤਕਲੀਫ ਨਹੀਂ, ਪੜ੍ਹਨੇ ਦੀ
ਤਕਲੀਫ ਆ ਐਨੀ
ਉਹਦਾ ਖੜੱਪ ਖੜੱਪ।
ਉਮਰ ਆ, ਕੰਮ ਕਰਨੇ ਦੀ ਉਮਰ ਆ।
ਟਰਾਲੇ ਦੀ ਤਕਲੀਫ ਨਹੀਂ ਜਿੰਨੀ ਇਹਦੀ ਹੋ ਗਈ।
ਉਹ ਨਹੀਂ ਜਰਾ ਘੱਟ ਮੂੰਹ ਖੜੱਪ ਖੜੱਪ ਹੁੰਦੀਆਂ ਨਹੀਂ, ਕਹਿੰਦਾ ਕੰਨੇ ਬੰਦ ਕਰਨੇ ਹੁਣ ਸੀਸੇ ਹੀ ਲੈਣੇ ਆ।
ਲੈ
ਨਹੀਂ, ਪੜ੍ਹਨੇ ਦੀ ਉਮਰ ਆ, ਪੜ੍ਹ ਲੈ, ਦਸਤਾ ਕਰ ਲੈ।
ਉਹ ਪੜਦਾ ਹੀ ਆ ਫਿਰ
ਮੈਨੂੰ ਸਾਰੀ ਰਾਤ ਨੀਂਦ ਹੀ ਲੱਗਦਾ ਆ, ਪਰ ਸਾਰੀ ਰਾਤ ਦਾ ਨੀਂਦ ਹੀ ਲੱਗਦਾ ਅੱਜ।
ਪੜਦਾ ਹੀ ਆ।
ਮੈਨੂੰ ਉਮੀਦ ਨਹੀਂ
ਹਾਂ,
ਹਾਂ, ਅੱਖਾਂ ਯਾਰ ਦੇ ਕਿੱਕਣਾ ਕਰਦਾ ਹੁਣ
ਪੜ੍ਹਨੇ ਵਾਲੀ, ਅਜੇ ਪੜ੍ਹਾਈ ਦੀ ਉਮਰ ਆ।
ਯਾਰ। ਜਿਹਨੇ ਮੇਰੀ ਗੱਲ ਸੁਣ,
ਸੋ ਗਿਆ ਯਾਰ ਦੋ ਘੰਟੇ, ਸੋ ਗਿਆ ਦੋ ਘੰਟੇ।
ਹੈ, ਨੀਂਦਾ ਇਹ ਸਾਰੀ ਰਾਤ ਲੱਗ ਜਾਂਦੀ ਹੈ।
ਉਹ ਕੂੜੇ ਸੇਵਾ ਨਹੀਂ ਤਾਰਨਾ, ਇਹ ਫਿਕਰ ਨਾ ਕਰ।
ਪਲੱਸ ਟੂ ਕਰ ਜਾ, ਉੱਤੇ ਬਾਅਦ ਘੋੜੇ ਰੱਖ ਲੈ, ਜੋ ਕੋਈ ਮਰਜ਼ੀ ਕਰੀ ਜਾ।
ਇਹਨੂੰ ਐਂ ਪੁੱਛ, ਸਕੂਲ ਤੇ ਆਉਂਦਾ, ਸਕੂਲ ਜਾਂਦਾ ਸਵੇਰੇ ਸ਼ਾਮ, ਕਦੇ ਸਕੂਲ ਤੇ ਨਹੀਂ ਛੁੱਟੀ ਮਾਰਨ ਦਿੱਤੀ ਮੈਂ, ਠੀਕ ਆ? ਪਹਿਲਾਂ ਚੱਕ ਕੇ ਬੂਥਾ ਕਦੇ ਇੱਧਰ ਨੂੰ ਤੁਰ ਪੈਂਦਾ, ਕਦੇ ਇੱਧਰ ਨੂੰ ਤੁਰ ਪੈਂਦਾ। ਪਹਿਲਾਂ ਕਿਹੜਾ ਕੰਮ ਕਰਦਾ ਤਾ ਨਾ ਇਹ ਖੇਤਾਂ ਦਾ ਕਰਦੇ ਤੇ ਚੱਜ ਨਾਲ, ਹੁਣ ਸਾਲਾ ਖੇਤਾਂ 'ਚ ਵੀ ਬਾੜ ਕੇ ਰੱਖਦਾ।
ਨਹੀਂ ਨਹੀਂ, ਵਧੀਆ ਟਿਕਾਣੇ ਲੱਗਿਆ ਹੋਇਆ, ਆਲੇ ਦੁਆਲੇ ਘੁੰਮਣੇ ਨਾਲ ਤੇ ਠੀਕ ਆ। ਹੂੰ
ਕੋਈ ਕੰਮ ਚੱਜ ਦਾ ਹੀ ਸਿਖਾਉਣਾ। ਹੁਣ ਜੇ ਇਹ ਬੀੜੀ ਸਿਗਰਟ ਜਾਂ ਪੀ ਖੜਾ ਹੋਵੇ, ਫੇਰ ਤੇਰੇ ਵਰਗਾ ਕਹਿੰਦਾ ਹਾਂ ਸਾਲਾ ਪੱਟ ਹੋ ਗਿਆ ਹੁਣ।
ਹੂੰ, ਬਿਲਕੁਲ
ਅੱਛਾ ਹੁਣ
ਹਾਂ ਫੇਰ ਠੀਕ ਆ ਗੱਲ, ਇਹਦਾ ਤਾਂ ਹੈ ਹੀ ਉੱਧਰ ਏਰੀਆ 'ਚ ਹੀ ਹੈਗਾ।
ਪਰਨਾ ਬੰਨਣ ਲੱਗ ਗਿਆ। ਹਾਂ ਬਿਲਕੁਲ ਬਿਲਕੁਲ,
ਸਹੀ ਆ, ਜੈ ਦੀ ਸੰਗਤ ਹੋਊਗੀ ਬੰਦਾ।
ਨਾ ਨਾ ਠੀਕ ਹੈ, ਜਿੰਨਾ ਕੰਮ ਦਾ ਕੰਮ ਕਰੂਗਾ ਵਧੀਆ।
ਫਰਕ ਪੈਣਾ ਦਾ ਕੱਦਾ
ਇੱਕ ਬੰਦਾ ਛੱਡਿਆ ਤਾਂ ਹੁਣ ਸਾਰਾ ਕੁਝ ਛਕਦਾ। ਉਹਦੀ ਮਾਂ ਮਿੰਨਤਾਂ ਕਰਦੀ, ਕਹਿੰਦੀ ਇਹਨੂੰ ਸਮਝਾ ਦੇ।
ਹਾਂ,
ਮੈਂ ਮੈਂ ਕਿਆ ਕਰ ਲਵਾਂ, ਜਦ ਤੂੰ ਮੇਰੇ ਕੋਲ ਆਉਂਦਾ ਤਾਂ ਜਦ
ਯਾਰ, ਦੂਏ ਨੇ ਤੇਰੇ ਸਾਹਮਣੇ ਵਾਲ ਵੂਲ ਕਟਾਤੇ, ਇਹ ਪਰਨਾ ਤਾਂ ਬੰਦ ਆ, ਫੇਰ ਉਹੀ ਗੱਲ ਆ।
ਹੁਣ ਲਾਇਆ ਬੰਨਣ ਪੁੱਛ ਲੈ, ਪਹਿਲਾਂ ਬੰਨਦਾ ਤਾਂ ਕਟਾ ਗਿਆ ਤਾਂ ਵਾਲ।
ਹਾਂ
ਕੋਈ ਚੱਜ ਦੀ ਸਿੱਖਿਆ ਦਿੰਦਾ ਹੁੰਦਾ ਨਾ ਬੰਦਾ, ਕਿਸੇ ਨੂੰ ਰੋਕੀਦਾ ਨਹੀਂ।
ਪਰਨਾ ਭਾਈ ਇਹ ਗੱਲ ਸੱਚੀ ਆ, ਪਰਨਾ ਨਹੀਂ ਖੁੱਲਣਾ
ਨਹੀਂ, ਪਰਨਾ ਬੰਨਣਾ
ਮੈਂ ਤਾਂ ਕਹਿੰਦਾ ਸਾਲਾ
ਚਾਹੀਦਾ।
ਇਹ ਨਾ ਗੱਲ।
ਪੜ੍ਹ ਲਵੇ।
ਫੇਰ ਪੜ੍ਹਨੇ ਹੁਣ ਮੈਂ ਕਿਹੜਾ ਸਾਨੂੰ ਹੱਥਾਂ 'ਤੇ ਚੱਕੀ ਫਿਰਦਾ।
ਆ ਤੂੰ ਕਲਾਸ ਲਾਇਆ ਕਰ ਦੋ ਘੰਟੇ।
ਪਰਨਾ ਵੀ ਉਹ ਪਰ ਕਰ
ਲਾਇਆ ਕਰ,
ਓਏ ਇਹਨੇ ਦੱਸਿਆ ਕਿਆ ਕਰਨਾ?
ਸਾਹਿਬਜੋਤ ਨੇ ਵੀ ਦਸੇ ਕਰੀਆਂ ਹੋਈਆਂ, ਦਸ ਵੀ ਕਰਾ ਦੇਣੀਆਂ।
ਤੂੰ ਪੰਮੇ ਕੋਲ ਆਏਗਾ ਦੋ ਘੰਟੇ ਓਏ।
ਓਏ ਇਹਨੇ ਦੱਸਿਆ ਕਿਆ ਕਰਨਾ?
ਪਲੱਸ ਟੂ ਨਹੀਂ ਕਰੀ ਤੈਂ?
ਪ੍ਰਾਈਵੇਟ ਵਾਲੇ ਸਿਰ
ਮਗਾ
ਆ ਸਾਲਾ ਦਸ ਦਸ
ਪਾ ਚੜਾਣੇ ਆ ਬਸ,
ਪਾ
ਹੈਂ,
ਦਸੇ ਕਰੀਆਂ, ਪਲਾਟੂ ਦਾ ਪੇਪਰ ਨਹੀਂ ਦਿੱਤਾ ਜੀ।
ਲੈ ਗਾ ਤੈਨੂੰ ਦਿੱਤੇ
ਪ੍ਰਾਈਵੇਟ ਵਾਲੇ ਸਿਰ ਪਾ ਚੜਾਣੇ ਆ।
ਪਰਨਾ ਵੀ ਤਾਂ ਮੰਗਣੀ ਬੰਨਣ ਲੱਗ ਗਿਆ, ਕਿਤੇ ਮੁੱਛਾਂ ਆਉਂਦੀਆਂ ਫੇਰ ਦੇਖਦਾ ਇਹਦੀਆਂ
ਲਿਆ
ਹਾਂ ਆ ਜਾਣੀ ਉਹ
ਕਿ ਮੁੱਛਾਂ ਨਹੀਂ
ਦੇਣੀਆਂ ਮੁੱਛਾਂ ਵੀ
ਮੁੱਛਾਂ ਵੀ।
ਆਈ ਇਹਦੇ।
ਉੱਤੇ ਲਵਾ ਕੇ ਲਿਆਉਣਾ ਇਹਦੇ ਕਹਿਣਾ
ਹਾਂ, ਅਵੇਲੇਬਲ ਲਵਾ ਲਓ ਜਿਵੇਂ ਹੁਣ।
ਭੈਣ ਚੋ ਗੜੰਦ ਰਹੀ ਗਿਰਦੀ ਹੁੰਦੀ ਲਾਈ ਵੀ ਉਹ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਸਿਉਂਦੀ ਹੈ ਬਾਈ ਉਹ, ਜਦ- ਜਦੋਂ ਛੱਡ ਦਿੰਦੀ ਹੈ।
ਹੈ। ਉਹ ਯਾਰ ਚੇੜ ਜੀ ਹੁੰਦੀ, ਉਹਦੇ ਨਾਲ ਬਾਲ ਲਾ ਦੇਣੇ ਬਸ, ਹੋਰ ਕੀ ਹੈ।
ਅੱਛਾ, ਤੇ ਉਤਰ ਜਾਂਦੇ ਬਾਅਦ ਚ ਨਾ।
ਹੋਰ ਹਫਤਾ ਵੀ ਨਹੀਂ ਰਹਿੰਦੇ।
ਹੂੰ, ਐ ਐ ਜੀ ਬਹੁਤ ਕਰਦੇ ਫਿਰ।
ਉਹ ਤਾਂ ਆਏ ਆ ਵੀ ਵਿਆਹ ਵੀ ਦੇਖਣਾ ਕੋਈ ਉਹ ਵਧੀਆ।
ਐ ਬਾਈ ਐ ਐ ਕਰੀ ਜਾਂਦੇ ਆ। ਬਸ ਐ ਹੋ ਗਈ ਬਾਅਦ ਚ
ਨਕਲੀ ਮੁੱਛਾਂ ਵਾਲੇ ਫਿਰ।
ਇਹਦੇ ਲਵਾ ਕੇ ਲਿਆਓ ਇੱਕ ਵਾਰ, ਇਹਦੇ ਲਵਾ ਕੇ ਲਿਆਓ ਇੱਕ ਵਾਰ ਬਹੁਤ ਪੈਂਦੇ।
ਉਹ ਵਾਸੀ ਹੁੰਦੀ ਸਾਲੇ ਤੇ
ਹਾਲ ਤਾਂ ਮੁੱਛਾਂ ਦੇ ਪਤਾ ਨਹੀਂ ਲੱਗਣਾ ਇਹਦੇ।
ਆ ਦੇਖ ਲੈ, ਉਹ ਮੁੱਛਾਂ ਵੀ
ਆਹ ਆਹ ਚਿੱਟੀਆਂ ਲਾਉਣੀਆਂ ਪਊਗੀਆਂ ਆ ਪੂਰੀਆਂ।
ਲਾਤੀ ਸੀ।
ਦੂਏ ਨੂੰ ਦੂਏ ਦੂਏ ਨੂੰ ਪਤਾ ਕਿਆ ਕਹਿੰਦਾ? ਕਹਿੰਦਾ ਹੁਣ ਚੱਲਿਆ ਤਾਂ ਹੈਗਾ, ਰੁਪਈਆ ਭੇਜੀ ਨਾ ਭੇਜੀ, ਕਹਿੰਦਾ ਕੋਈ ਕਰੀਮ ਲੱਭ ਕੇ ਭੇਜ ਉੱਧਰ।
ਸੌਫਟਵੇਅਰ ਸੌਫਟਵੇਅਰ ਕਲੀਨ ਹੋ ਗਈ।
ਗੱਲ ਠੀਕ ਆ,
ਠੀਕ ਆ ਗੱਲ ਹੋਈ।
ਉਹ ਗੱਲ ਠੀਕ ਆ, ਕਰੀਮ ਕਰੂਮ ਮੰਗਾ ਲਈ।
ਉੱਥੇ ਕੀ ਹੋਇਆ ਤਾ? ਮਿਰਚਾਂ ਮਲਦੇ ਸਾਲੇ ਤੋੜ ਕੇ,
ਟੈਟੂ ਵਾਲਾ ਕਿਆ ਕਹਿੰਦਾ?
ਉਹ ਤੂੰ ਦੁਬਾਰੇ ਫੇਰ ਜਾਇਆ
ਕੱਲ ਤੱਕ ਧੋਈ ਜਾਣਾ ਨੇ।
ਹੈ।
ਹੈ, ਤੁਰ ਕੇ ਗਿਆ ਉਹ ਤੁਰ ਕੇ ਜਾਇਆ ਆ।
ਮਿਰਚਾਂ ਮਲਦੇ ਤੋੜ ਕੇ, ਮੈਂ ਕੱਲ ਤੱਕ ਧੋਈ ਜਾਣਾ, ਆਪੇ ਨਿਕਲ ਜਾਣਾ।
ਹੋਰ।
ਪਹਿਲਾਂ ਇੱਧਰ ਇਹਨਾਂ ਨਾਲ ਜਾਇਆ।
ਹਾਂ ਹੁਣ ਆਏ।
ਜੱਗੇ ਨਾਲ ਬਾਅਦ ਮੈਂ ਕਹਿੰਦਾ ਤੁਰ ਕੇ ਗਿਆ ਤਾਂ ਮਾਤਾ ਦੇ ਕੋਲ।
ਆ ਹੁਣ ਆਇਆ, ਘੰਟਾ ਹੋਇਆ, ਦੋ ਘੰਟੇ।
ਅੱਖਾਂ ਦੀ ਕਿੱਦਾਂ ਚੜੀਆਂ ਵੀਆਂ।
ਸੌਂਗਾ ਅੱਜ ਨੀਂਦ ਪੂਰੀ ਕਰੂੰਗਾ।
ਤੂੰ ਤਾਂ ਬਥੇਰੇ ਲਏ।
ਸੌ ਵੀ ਆਇਆ ਦੋ ਘੰਟੇ।
ਇਹ ਅੱਖਾਂ ਊਂ ਨਹੀਂ ਚੜੀਆਂ ਬਈ ਅੱਖਾਂ ਤੈਨੂੰ ਪਤਾ ਟਿੱਕੀਆਂ ਖਾਧੀ ਹੋਣੀ ਨੇ, ਟਿੱਕੀਆਂ ਚੜਾਈਆਂ ਹੋਈਆਂ।
ਯਾਰ, ਇਹ ਜਿਹੇ ਕੰਮ ਨੇੜੇ ਨਹੀਂ ਹੈਗਾ ਇਹ। ਨਹੀਂ ਹੈਗਾ ਇਹ ਜਿਹੇ ਕੰਮ ਦੇ ਨੇੜੇ, ਮੰਨ ਨਹੀਂ ਸਾਲਾ।
ਲੈ ਲੰਗਰ ਕਹਿੰਦਾ ਕਹਿੰਦਾ ਸਾਰੇ ਕਹਿੰਦਾ ਭੋਗ ਲਾਉਂਦਾ ਜਾਂਦਾ ਹੁੰਦਾ।
ਹੂੰ।
ਇਹ
ਉਹ ਕੁਲਚੇ ਵੀ ਦਿੱਤੇ।
ਆ ਦੇਖ ਲਾ, ਹੋਰ ਭਾਤ ਦੱਸ ਹੁਣ ਕਿਹੜੀ ਪੁੱਛਣੀ ਆ।
ਨਾ ਦੇਖਿਆ ਕੱਢੇ ਨਹੀਂ ਹੋਣੇ ਕੁਛ।
ਸਭ ਚੱਕ ਹੋ ਗਏ ਅੱਜ, ਹੁਣ ਗਿਆ ਆ ਕੰਮ।
ਹਾਂ।
ਹੂੰ।
ਸਭ ਲੰਗਰ ਚੱਕ ਹੋ ਗਏ, ਸੜਕਾਂ ਤੇ ਲੱਗ ਗਏ ਲੋਕ ਚੱਕਣ ਅੱਜ।
ਵੱਜਦਾ ਤੇਰੇ
ਆ ਅੱਜ ਸੱਤਵਾਂ ਨਾ ਹੋ ਗਿਆ, ਅੱਠਵੇਂ ਤੋਂ ਹੀ ਅੱਜ ਚੱਕ ਲੈ ਅੱਧੇ ਨਾਲ।
ਅੱਜ ਵੀ ਰਾਤੇ ਬਾਅਦ ਚੱਲਦੇ ਆ ਓਏ। ਹੈ ਅੱਜ ਵੀਰ, ਉਹ ਅੱਜ ਮੈਂ ਤੇ ਬਾਅਦ ਚੱਲਦੇ, ਮਾੜੀ ਭੀੜ ਘੱਟ ਜੂਗੀ।
ਨੌ ਰਾਤੇ ਹੁੰਦੇ ਆ।
ਆਓ ਜਾਏ।
ਜਾਇਓ ਜਾਇਓ।
ਬਾਰੀਆਂ ਵੰਡ ਕੇ ਜਾਵਾਂਗੇ ਬਾਅਦ, ਬਹਿ ਵੀ ਹੋ ਜਾਂਦਾ ਉੱਥੇ।
ਰਸਤੇ ਬਾਅਦ ਠੀਕ ਹੈ, ਕਿਆ ਫਾਇਦਾ ਕੋਈ ਸੁੱਖ ਦਾ।
ਹੋਰ
ਉਹਦਾ ਹੁਣ ਜਿਹਨਾਂ ਨੇ ਸੁੱਖ ਸੁੱਖੀ ਵੀ ਉਹਨਾਂ ਨੂੰ ਤਾਂ ਜਾ- ਜਾਣਾ ਪੈਂਦਾ ਮਜਬੂਰੀ 'ਚ।
ਜਿਹੜੀ ਭੀੜ ਦੇ ਬਾਅਦ ਜਾਵੇ ਵਧੀਆ।
ਹੂੰ, ਨਾ ਨਾ ਵਧੀਆ, ਬਾਅਦ ਚ ਅਸੀਂ ਤਾਂ ਬਾਅਦ ਚ ਜਾਂਦੇ ਨੇ।
ਉਹ ਬਾਅਦ ਚ ਫਿਰ ਆਇਆ ਨਾ, ਬਹਿ ਵੀ ਹੋ
ਹਾਂ,
ਭੀੜ
ਜਾਣਾ ਅੱਜ ਵੀ ਆਪਾਂ ਨੇ,
ਜਾਂਦਾ।
ਤਾਂ ਬਈ ਰਹਿੰਦੀ ਹੋਗਾ, ਹੁਣ ਆਪਣੇ ਵਰਗੇ ਬਹੁਤ ਬੈਠੇ ਜਿਹੜੇ ਕਹਿੰਦੇ ਭੀੜ ਤੇ ਬਾਅਦ ਜਾਊਂਗੇ।
ਨਹੀਂ
ਜਾ ਕੇ ਆਉਣਾ ਆਪਾਂ ਨੇ।
ਉਹ ਫੇਰ ਵੀ ਇੰਨੀ ਨਹੀਂ, ਉਹ ਤਾਂ ਜ਼ਿਆਦਾ ਬਾਈ।
ਨਹੀਂ, ਫਿਰ ਜਦ ਤਾਂ ਬਹੁਤ ਘੱਟ ਹੁੰਦੇ ਆ ਜੀ, ਉੱਪਰ ਹੀ ਹੁੰਦੀਆਂ ਉਹ ਤੇ।
ਹਾਂ,
ਉਹ ਤੇ ਪੌੜੀਆਂ ਪਰ ਤਾਂ ਰਹਿੰਦੀ ਹੋ ਚੱਲ ਉਨੀ ਕੁ ਤਾਂ।
ਹੋਰ ਹੈ।
ਚਲੋ ਚੱਲੀਏ ਫਿਰ,
ਚੱਲ ਦੇਖੀ ਹੁਣ ਗੰਨੇ ਕਿੰਨੀ ਵੀ ਜਾ ਕੇ ਆਈਏ ਯਾਰ ਅੱਜ।
ਗੇੜਾ ਲਾਈ ਗੰਨੇ ਵੱਲ।